ਅਕਸਰ ਸੁਣਦੇ ਹਾਂ ਕਿ ਜੋ Punjab ਤੋਂ ਬਾਹਰ ਕੈਨੇਡਾ ਦੇ ਵਿੱਚ ਪੰਜਾਬੀ ਰਹਿੰਦੇ ਨੇ, ਪੰਜਾਬੀ ਮਾਂ ਬੋਲੀ ਨੂੰ ਇੰਨਾ ਪਿਆਰ ਕਰਦੇ ਨੇ ਕਿ ਇੰਤਹਾ ਹੋ ਜਾਂਦੀ ਆ। ਸਾਡੇ ਨਾਲ ਸੁਖੀ ਬਾਠ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਪੰਜਾਬੀ ਨੂੰ ਪਿਆਰ ਕਰਦੇ ਨੇ ਅਤੇ Punjab ਦੇ ਵਿੱਚ ਆ ਕੇ ਉਹਨਾਂ ਬੱਚਿਆਂ ਦੀ ਮਦਦ ਕਰਦੇ ਨੇ ਜਿਨ੍ਹਾਂ ਨੂੰ ਮਦਦ ਦੀ ਲੋੜ ਹੁੰਦੀ ਆ। ਤਾਂ ਪਹਿਲਾਂ ਤੁਹਾਡਾ ਲਿਵਿੰਗ ਇੰਡੀਆ ਤੇ ਸਰ ਸਵਾਗਤ ਕਰਦੇ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਠ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਅਕਸਰ ਕਹਿੰਦੇ ਨੇ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਕੋਈ ਰਹਿਣ ਲੱਗ ਜਾਂਦਾ ਤਾਂ ਆਪਣੇ ਨੂੰ ਭੁੱਲ ਜਾਂਦਾ। ਖਾਸ ਕਰ ਕਹਿੰਦੇ ਨੇ ਕਿ ਰਿਸ਼ਤੇ ਨਾਤੇ ਵੀ ਦੂਰ ਹੋ ਜਾਂਦੇ ਨੇ। ਤੁਹਾਡੇ ਵੱਲੋਂ ਪਿਛਲੇ ਕਈ ਸਾਲਾਂ ਤੋਂ ਲਗਾਤਾਰ Punjab ਦੇ ਬੱਚਿਆਂ ਦੇ ਨਾਲ ਮੋਹ, ਪੰਜਾਬੀ ਦੇ ਨਾਲ ਮੋਹ, ਤੇ ਕੀ ਨਵਾਂ ਕੀਤਾ ਜਾ ਰਿਹਾ?
ਹਾਂਜੀ, ਬਿਲਕੁਲ ਜੀ। 2016 ਦੇ ਵਿੱਚ ਆਪਾਂ Punjab ਭਵਨ ਸਰੀ ਕੈਨੇਡਾ ਸਥਾਪਿਤ ਕੀਤਾ ਸੀ, ਜਿਹੜਾ ਕਿ ਮਾਂ ਬੋਲੀ ਨੂੰ, ਸੱਭਿਆਚਾਰ ਨੂੰ, ਵਿਰਾਸਤ ਨੂੰ ਪ੍ਰਫੁੱਲਤ ਕਰਨ ਲਈ ਕੇਂਦਰ ਬਣਿਆ, ਜਿਹੜਾ ਕਿ ਦੁਨੀਆ ਭਰ ਦੇ ਵਿੱਚ ਉਹਦਾ ਕਨੈਕਟ ਹੋਇਆ ਤੇ ਹੁਣ ਬੜੇ ਉਪਰਾਲੇ ਕੀਤੇ, ਮੈਗਜ਼ੀਨ ਦਾ ਹੋਣਾ, ਪੰਜਾਬੀ ਸਕੂਲ ਦਾ ਹੋਣਾ, ਵੱਖਰੇ ਵੱਖਰੇ ਮੁਲਕਾਂ ਦੇ ਵਿੱਚ ਉਹਦੀਆਂ ਸ਼ਾਖਾਵਾਂ ਦਾ ਖੁੱਲ੍ਹਣਾ ਤੇ ਨਾਲ ਦੀ ਨਾਲ ਜਿਹੜਾ ਬਹੁਤ ਸਾਰੇ ਸਮਾਗਮ ਉਹਦੇ ਵਿੱਚ ਮੰਥਲੀ 20-22 ਸਮਾਗਮ ਹੁੰਦੇ ਨੇ, ਸਿਹਤ ਪ੍ਰਤੀ ਹੁੰਦੇ, ਸੱਭਿਆਚਾਰ ਪ੍ਰਤੀ ਹੁੰਦੇ, ਹੈਲਥ ਪ੍ਰਤੀ ਹੁੰਦੇ ਨੇ, ਉਹਨਾਂ ਦਾ ਰੁਝਾਨ ਨੂੰ ਦੇਖਣਾ। ਪਰ ਮੇਰੇ ਅਕਸਰ ਇਹਦੇ ਵਿੱਚ ਇਹ ਗੱਲ ਰੜਕਦੀ ਰਹਿੰਦੀ ਵੀ ਜਿੱਥੇ ਵੀ ਅਸੀਂ ਬੜੇ ਬੜੀਆਂ ਕਾਨਫਰੰਸਾਂ ਕਰਾਉਂਦੇ ਹਾਂ, ਬੜੇ ਬੜੇ ਲੇਖਕਾਂ ਨੂੰ ਸੱਦਦੇ ਹਾਂ, ਪਰ ਸਾਡੀ ਨੌਜਵਾਨ ਪੀੜ੍ਹੀ ਤਾਂ ਉੱਥੇ ਹੁੰਦੀ ਨਹੀਂ। ਤੇ ਆਪਾਂ ਨੂੰ ਸੈਕਿੰਡ ਟੀਮ ਵੀ ਤਾਂ ਰੈਡੀ ਕਰਨੀ ਚਾਹੀਦੀ ਆ ਨਾ। ਜੇ ਬੇਸ਼ੱਕ ਸਾਡੇ ਕੋਲ ਵਧੀਆ ਸਾਹਿਤਕਾਰ ਨੇ, ਗੋਲ ਵਧੀਆ ਕਰਦੇ ਨੇ, ਚੰਗੀ ਗੱਲ ਹੈ, ਪਰ ਜਦੋਂ ਉਹਨੇ ਰਿਟਾਇਰ ਹੋਣਾ ਫਿਰ ਕੌਣ ਖੇਲੇਗਾ? ਤਾਂ ਇਸ ਕਰਕੇ ਮੇਰਾ ਇਹ ਜਿਹੜਾ ਉਪਰਾਲਾ ਸੀਗਾ, ਆਪਾਂ ਆਪਣੀ ਟੀਮ ਬਣਾਈ, 23 ਜ਼ਿਲ੍ਹੇ ਚੁਣੇ, 23 ਜ਼ਿਲ੍ਹਿਆਂ ਨੂੰ ਚਾਰ ਕਿਤਾਬਾਂ ਅਲਾਉ ਕੀਤੀਆਂ ਵੀ ਅਸੀਂ ਚਾਰ ਕਿਤਾਬਾਂ ਤੁਹਾਨੂੰ ਦਾਂਗੇ। ਇੱਕ ਕਿਤਾਬ ਦੇ ਵਿੱਚ ਤਕਰੀਬਨ 90 ਰਚਨਾਵਾਂ, ਤੇ ਇਹਦਾ ਮਤਲਬ ਜੇ 100 ਵੋਲੀਅਮ ਦੇ ਵਿੱਚ ਇਹ ਕਿਤਾਬ ਅਸੀਂ ਛਾਪਾਂਗੇ, ਨਵੀਆਂ ਕਲਮਾਂ ਨਵੀਂ ਉਡਾਣ, ਤੇ 9000 ਰਚਨਾਵਾਂ ਛਪ ਜਾਣਗੀਆਂ। ਪਰ 9000 ਰਚਨਾਵਾਂ ਛਾਪਣ ਲਈ ਸਾਡੇ ਕੋਲ ਮੇਰਾ ਖਿਆਲ ਹੈ ਕਿ ਵੱਧ ਆ ਰਹੀਆਂ ਨੇ। ਮੇਰਾ ਇੱਕ ਅੰਦਾਜ਼ਾ ਵੀ 25,000 ਰਚਨਾਵਾਂ ਸਾਡੇ ਕੋਲ ਆ ਜਾਣਗੀਆਂ ਔਰ ਬੱਚੇ ਬੜੇ ਜੁੜ ਜਾਣਗੇ। ਸੋ ਇਹ ਵਧੀਆ ਉਪਰਾਲਾ ਹੋਇਆ। ਫਿਰ ਸਾਡੇ ਕੋਲ ਨਾਲ ਦੀਆਂ ਸਟੇਟਾਂ ਤੋਂ, ਰਾਜਸਥਾਨ ਤੋਂ, ਆਲੇ ਦੁਆਲੇ ਪੰਜ ਛੇ ਹੋਰ ਸਟੇਟਾਂ ਤੋਂ ਉਹ ਵੀ ਨਾਲ ਜੁੜੀਆਂ ਤੇ ਬਾਹਰ 10 ਕੰਟਰੀਆਂ। ਫਿਰ ਇਹ ਦੇਖ ਕੇ ਸਾਰਾ ਕੁਛ ਵੀ ਇਹ ਤਾਂ ਕੁਛ ਨਵਾਂ ਹੋ ਰਿਹਾ ਏ। ਅੱਜ ਤਾਈਂ ਬੱਚਿਆਂ ਲਈ ਕਦੀ ਕਿਸੇ ਨੇ ਐਡਾ ਉਪਰਾਲਾ ਨਹੀਂ ਕੀਤਾ। ਤੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਨੇ 10 ਤੋਂ 18 ਸਾਲ ਉਮਰ ਦੇ, ਤੇ ਜਿਹੜੇ ਅਧਿਆਪਕ ਨੇ ਉਹਨਾਂ ਸਕੂਲਾਂ ਦੇ ਵਿੱਚ, ਉਹਨੇ ਬੜਾ ਇਹਨੂੰ ਅਪਰੀਸ਼ੀਏਟ ਕੀਤਾ। ਉਹ ਕਹਿੰਦੇ ਸਾਨੂੰ ਤਾਂ ਕੋਈ ਬਾਂਹ ਨਹੀਂ ਫੜਦਾ, ਸਾਨੂੰ ਕੋਈ ਲਾਈਨ ਨਹੀਂ ਦਿਖਾਉਂਦਾ, ਅਸੀਂ ਬੱਚਿਆਂ ਨੂੰ ਸਿਖਾ ਕੇ ਕਰੀਏ ਵੀ ਕੀ? ਤਾਂ ਉਹ ਜੁੜ ਗਏ ਤੇ ਮਤਲਬ ਮੇਰੀ ਸਮਝ ਤੋਂ ਜਾਂ ਮੇਰੀ ਜੋ ਕੋਸ਼ਿਸ਼ ਸੀ ਉਦੋਂ ਕਿਤੇ ਵਧੀਆ ਇਹ ਪ੍ਰੋਜੈਕਟ ਹੋ ਨਿਬੜਿਆ।
ਬਾਠ ਸਾਹਿਬ, ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਇੱਕ ਨਵੀਆਂ ਕਲਮਾਂ ਨਵੀਂ ਉਡਾਨ ਪ੍ਰੋਗਰਾਮ ਸ਼ੁਰੂ ਕੀਤਾ ਬੱਚਿਆਂ ਦੇ ਜ਼ਰੀਏ ਖਾਸ ਕਰ, ਜਿੱਥੇ ਪੰਜਾਬੀ Punjab ਦੇ ਵਿੱਚੋਂ ਹੀ ਅਲੋਪ ਹੁੰਦੀ ਜਾਂਦੀ ਸੀ, Punjab ਨੂੰ ਪਿਆਰ ਕਰਦੇ ਹੋ, ਪੰਜਾਬੀ ਨੂੰ ਪਿਆਰ ਕਰਦੇ ਹੋ, ਇਸ ਦੇ ਨਾਲ ਲੱਗਦਾ ਜਿੱਥੇ 90,000 ਦੇ ਕਰੀਬ ਰਚਨਾਵਾਂ ਛਪੀਆਂ ਜਾਣਗੀਆਂ ਤਾਂ ਜੋ ਬੱਚੇ ਕਿਤੇ ਦੂਰ ਹੁੰਦੇ ਜਾਂਦੇ ਸੀ ਪੰਜਾਬੀ ਤੋਂ, ਉਹ Punjab ਦੇ ਨਾਲ, ਪੰਜਾਬੀ ਦੇ ਨਾਲ ਜੁੜਨਗੇ।
ਪਰ ਮੈਂ ਤਾਂ ਜੀ ਆ ਪਿਛਲੇ 6 ਮਹੀਨਿਆਂ 'ਚ ਇੱਥੇ ਕੁ ਤਾਈਂ ਆ ਗਿਆ ਵੀ ਇਹ ਪ੍ਰੋਜੈਕਟ ਜਿਹੜਾ ਇਹ ਖਤਮ ਨਹੀਂ ਹੋਣਾ। ਇਹ ਤੇ ਜਦੋਂ ਅਸੀਂ ਬੱਚਿਆਂ ਨਾਲ ਵਾਰਤਾਲਾਪ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਉਹ ਬੱਚੇ ਕਿੰਨੇ ਜੁੜਦੇ ਜਾ ਰਹੇ ਨੇ। ਅਸਲ 'ਚ ਸਾਨੂੰ ਇਹ ਪਤਾ ਹੀ ਨਹੀਂ ਵੀ ਸਾਡਾ ਖਜ਼ਾਨਾ ਸਕੂਲਾਂ 'ਚ ਕਿੰਨਾ ਪਿਆ। ਬਸ ਉਹਨਾਂ ਨੂੰ ਡਾਇਰੈਕਸ਼ਨ ਹੀ ਦੇਣੀ ਆ ਨਾ, ਉਹਨਾਂ ਨੂੰ ਉਤਸ਼ਾਹ ਹੀ ਕਰਨਾ ਨਾ, ਉਹਨਾਂ ਨੂੰ ਸਟੇਜ 'ਤੇ ਖੜ੍ਹੇ ਕਰਨਾ ਨਾ, ਤੇ ਉਹ ਉਹਨਾਂ ਦੇ ਹੌਸਲੇ ਬੜੇ ਬੁਲੰਦ ਨੇ। ਸੋ ਇਹ ਜਿਹੜੇ ਉਪਰਾਲੇ ਸਾਨੂੰ ਸਾਰਿਆਂ ਨੂੰ, ਬੇਸ਼ੱਕ ਅਸੀਂ ਬਿਜ਼ਨਸ ਕਮਿਊਨਿਟੀਜ਼ ਹਾਂ, ਪ੍ਰੋਫੈਸ਼ਨਲਸ ਹਾਂ, ਕਿਸੇ ਵੀ ਕਿੱਤੇ ਨਾਲ ਸੰਬੰਧਿਤ ਹਾਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੀ ਮਾਂ ਬੋਲੀ ਦੀ ਪ੍ਰਫੁੱਲਤਾ ਲਈ ਅਸੀਂ ਦਿਨ ਦੂਣੀ ਜ਼ੋਰ ਲਾਈਏ, ਦਿਨੋਂ ਦਿਨ ਜ਼ਿਆਦਾ ਜ਼ੋਰ ਲਾਈਏ, ਤਾਂ ਕਿ ਸਾਡੀ ਮਾਂ ਬੋਲੀ ਜਿਹੜੀ ਆ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ।
ਬਾਠ ਸਾਹਿਬ, ਤੁਸੀਂ ਕੈਨੇਡਾ ਦੇ ਵਿੱਚ ਕਾਫੀ ਸਾਲਾਂ ਤੋਂ ਲੰਮਾ ਤਜਰਬਾ ਵੀ ਆ। ਜੇਕਰ ਨੌਜਵਾਨ ਪੀੜ੍ਹੀ ਦੀ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚੋਂ ਅਕਸਰ ਦੇਖਦੇ ਹਾਂ ਕਿ ਪਲੱਸ 2 ਕਰਦੇ ਨੇ ਤਾਂ ਬਾਹਰ ਚਲੇ ਜਾਂਦੇ ਨੇ, ਚਾਹੇ ਉਹ ਕਰਜ਼ਾ ਚੱਕਣ, ਜ਼ਮੀਨ ਵੇਚਣ, ਤਾਂ ਉੱਧਰਲੀ ਸਥਿਤੀ ਬਾਰੇ ਜਾਣਨਾ ਚਾਹੁੰਦੇ।
ਬਿਲਕੁਲ ਜੀ, ਮੈਂ ਤੇ ਤੁਹਾਡੇ ਚੈਨਲ ਦੇ ਥਰੂ, ਮੈਂ ਬਹੁਤ ਸਾਰੇ ਮਾਂ-ਬਾਪ ਦੇਖਦੇ ਹੋਣਗੇ, ਇਹਨਾਂ ਨੂੰ ਇੱਕ ਬੇਨਤੀ ਕਰਦਾ, ਰੱਬ ਦਾ ਵਾਸਤਾ ਰੁਕ ਜਾਓ, ਹਾਲਾਤ ਬਹੁਤ ਮਾੜੇ ਨੇ। ਮੈਨੂੰ ਤਾਂ ਉਹ ਦਿਨ ਬੜੇ ਨੇੜੇ ਆਏ ਲੱਗਦੇ ਨੇ ਜਿੱਥੋਂ ਪੰਜਾਬੀਆਂ ਦੇ ਬੱਚੇ ਪੁਲਾਂ ਥੱਲੇ ਸੁੱਤੇ ਮਿਲਣਗੇ, ਜਿੱਥੋਂ ਪੰਜਾਬੀਆਂ ਦੇ ਬੱਚੇ ਭੁੱਖੇ ਬੈਠੇ ਹੋਣਗੇ। ਮੈਂ ਤਾਂ ਧੰਨਵਾਦ ਕਰਦਾ ਸਾਡੇ ਬਹੁਤ ਸਾਰੀਆਂ NGOs ਦਾ, ਗੁਰੂ ਘਰਾਂ ਦਾ, ਮੰਦਰਾਂ ਦਾ, ਜਿਹੜੇ ਲੰਗਰ ਲਾ ਕੇ ਬੈਠੇ ਨੇ। ਹਾਲਾਤ ਬੜੇ ਮਾੜੇ ਨੇ, ਇਹਨੂੰ ਪਹਿਲਾਂ ਸਟੱਡੀ ਕਰੋ, ਬੱਚੇ ਲਈ ਪਹਿਲਾਂ ਹੋਮਵਰਕ ਕਰੋ, ਬੱਚਾ ਜਾਣ ਯੋਗ ਆ। ਐਵੇਂ ਪਲੱਸ ਕੀਤੇ ਬੱਚੇ ਨੂੰ, ਅਨਮਚੋਰ ਬੱਚੇ ਨੂੰ, ਜਿਹਨੂੰ ਜ਼ਿੰਦਗੀ ਦਾ ਹੀ ਨਹੀਂ ਪਤਾ, ਉਹਨੂੰ ਤਾਂ ਇਕੱਲਾ ਰਹਿਣਾ ਵੀ ਨਹੀਂ ਆਉਂਦਾ, ਉਹਨੂੰ ਚਾਹ ਨਹੀਂ ਬਣਾਉਣੀ ਆਉਂਦੀ, ਉਹਨੂੰ ਤਾਂ ਪੈਸੇ ਵੀ ਨਹੀਂ ਗਿਣਨੇ ਆਉਂਦੇ, ਉਹਨੂੰ ਤੁਸੀਂ ਕੈਨੇਡਾ ਚੜ੍ਹਾ ਦਿੰਦੇ ਹੋ। ਫਿਰ ਪਿੱਛੇ ਪੈਸੇ ਦੀ ਇੰਨਾ ਨਹੀਂ ਆ। ਭਾਈ, 5 ਸਾਲ ਲੱਗਦੇ ਨੇ ਬੱਚੇ ਨੂੰ ਪੱਕਾ ਹੋਣ ਨੂੰ, 60-65 ਲੱਖ ਰੁਪਈਆ ਲੱਗਣਾ 5 ਸਾਲਾਂ 'ਚ। ਜੇ ਨਹੀਂ ਹੈ ਹਿੰਮਤ, ਬੱਚੇ ਨੂੰ ਬਲੀ ਦਾ ਬੱਕਰਾ ਨਾ ਬਣਾਓ। ਬੱਚਾ ਸਟ੍ਰੈਸ ਵਿੱਚ ਚਲੇ ਜਾਂਦਾ ਆ, ਬੱਚਾ ਮਾੜੇ ਮੋਟੇ ਨਸ਼ੇ ਪੱਤੇ ਕਰਨ ਲੱਗ ਜਾਂਦਾ। ਸਾਡੀਆਂ ਮਤਲਬ ਕਹਿੰਦੇ ਨੂੰ ਮੈਨੂੰ ਸੰਗ ਆਉਂਦੀ ਆ, ਸਾਡੀਆਂ ਬੱਚੀਆਂ ਬਹੁਤ ਸਾਰੀਆਂ ਗਲਤ ਕੰਮਾਂ 'ਚ ਪੈ ਗਈਆਂ ਔਰ ਦਿਨੋਂ ਦਿਨ ਪੈ ਰਹੀਆਂ ਨੇ, ਸਟ੍ਰੈਸ ਨਹੀਂ ਝੱਲ ਰਹੀ। ਤੇ ਹਾਲਾਤ ਵਾਲੇ ਵਧੀਆ ਨਹੀਂ। ਤੇ ਮੈਂ ਨਾਲ ਇਹ ਵੀ ਜ਼ਰੂਰ ਜ਼ਿਕਰ ਕਰਦਾ, ਰੁਕ ਜਾਓ, ਬੱਚੇ ਨੂੰ ਥੋੜ੍ਹਾ ਮੈਚੁਰ ਹੋ ਲੈਣ ਦਿਓ, 2 ਸਾਲ ਹੋਰ ਕਾਲਜ ਸਕੂਲੇ ਜਾ ਲੈਣ ਦਿਓ, ਜਦ ਤੇ ਹਾਲਾਤ ਵੀ ਉੱਥੇ ਠੀਕ ਹੋ ਜਾਣੇ। ਕੈਨੇਡਾ ਇੱਕ ਵਧੀਆ ਮੁਲਕ ਹੈ, ਹਾਲਾਤ ਹੋ ਜਾਣਗੇ। ਉਹ ਸਾਡੀ ਗੌਰਮੈਂਟ ਦੀ ਨਲਾਇਕੀ ਹੋਈ, ਕੋਈ ਸਾਡੇ ਪੰਜਾਬੀਆਂ ਨੇ ਧੱਕਾ ਜ਼ਿਆਦਾ ਲਾਤਾ, ਉਹ ਇਹਦੇ ਕਰਕੇ ਥੋੜ੍ਹਾ ਜਿਹਾ ਹੋਇਆ ਹੋਇਆ ਹੈ। 2 ਸਾਲ ਰੁਕ ਜਾਓ, ਬੱਚੇ ਨੂੰ ਫੇਰ ਚੜ੍ਹਾ ਦਿਓ।
ਬਾਠ ਸਾਹਿਬ, ਤੁਸੀਂ ਬੱਚਿਆਂ ਦੀ ਗੱਲ ਕੀਤੀ ਆ, ਖਾਸ ਕਰ ਜੋ 5 ਸਾਲ ਦੇ ਵਿੱਚ ਕਹਿੰਦੇ 60-65 ਲੱਖ ਰੁਪਇਆ ਲੱਗ ਜਾਂਦਾ PR ਹੁੰਦੇ ਨੂੰ, ਪਰ ਜਦੋਂ ਇੱਥੇ ਸਾਡੇ ਬੱਚੇ ਜਾਂਦੇ ਨੇ ਤਾਂ ਤੀਸਰੇ ਚੌਥੇ ਦਿਨ ਤਾਂ ਉਹ ਨਵੀਂ ਗੱਡੀ ਲੈ ਕੇ ਫੋਟੋ ਖਿਚਾਉਂਦੇ ਨੇ ਵੀ ਅਸੀਂ ਗੱਡੀ ਵਾਲੇ ਹੋ ਗਏ। ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਇਹ ਸਾਰੀਆਂ ਚਕਾ ਚੌਂਧ ਦੇ ਵਿੱਚ ਜੋ ਨੌਜਵਾਨ ਪੀੜ੍ਹੀ ਆ ਉਹ ਫਸਦੀ ਨਜ਼ਰ ਆ ਰਹੀ ਹੈ ਤੇ ਲਗਾਤਾਰ ਕੈਨੇਡਾ ਜਾ ਰਹੀ ਹੈ?
ਦੇਖੋ ਵੀਰ ਜੀ, ਜਿਹੜਾ ਨਾ ਯੰਗ ਬੱਚੇ ਨੇ, ਅਨਮਚੋਰ ਨੇ, ਉਹ ਕਿਸੇ ਵਧੀਆ ਗੱਡੀ ਖੜੀ ਕੋ ਇੱਕ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਪਾ ਦੇਣੀ, ਇਹ ਬੜਾ ਰੁਝਾਨ ਹੈ। ਉਹ ਪਲੀਜ਼ ਮੈਂ ਹੰਬਲ ਰਿਕੁਐਸਟ ਕਰੂੰਗਾ, ਅਸੀਂ 12, 14, 18 18 ਘੰਟੇ ਅੱਜ ਵੀ ਕੰਮ ਕਰਦੇ ਹਾਂ। ਉਹਨਾਂ ਮੁਲਕਾਂ ਵਿੱਚ ਪੈਰ ਲਾਉਣੇ ਇੰਨੇ ਈਜ਼ੀ ਨਹੀਂ ਗੇ। ਉੱਥੇ ਡਾਲਰ ਚੱਲਦੇ ਆ, ਪੈਸੇ ਨਹੀਂ ਚੱਲਦੇ, ਰੁਪਈਏ ਨਹੀਂ ਚੱਲਦੇ। ਸੋ ਇਹ ਜਿਹੜਾ ਦਿਖਾਵਾ ਪੰਜਾਬੀਆਂ 'ਚ ਪਹਿਲਾਂ ਤੋਂ ਬੜਾ ਏ, ਤੇ ਕਿਸੇ ਪਾਰਟੀ ਦੀਆਂ ਵਧੀਆ ਫੋਟੋਆਂ ਤਾਂ ਦਿਖਾ ਦੇਣੀਆਂ, ਪਰ ਦੂਸਰੇ ਪਾਸੇ ਬੈਂਕ ਵਾਲੇ ਕਾਰ ਚੁੱਕ ਲਗਾਏ, ਉਹ ਨਹੀਂ ਦਿਖਾ ਲੈਣੀ, ਰਾਈਟ? ਸੱਚ ਨਹੀਂ ਦੱਸਣਾ। ਜਾਂ ਬਾਪ ਕਹਿੰਦਾ ਆਹ ਸਾਰੇ 18 ਖੇਤ ਆਪਣੇ ਹੀ ਆ, ਪਰ ਇਹ ਨਹੀਂ ਪਤਾ ਵੀ ਉੱਤੇ ਲਿਮਟਾਂ ਕਿੰਨੀਆਂ ਆ, ਉਹ ਨਹੀਂ ਬੱਚੇ ਨੂੰ ਅਸੀਂ ਦੱਸਦੇ। ਸੋ ਇਦਾਂ ਦੇ ਜਿਹੜੇ ਸਾਡੇ 'ਚ ਨੁਕਸ ਆ, ਉਹ ਜਿੰਨਾ ਚਿਰ ਅਸੀਂ ਫਿਕਸ ਨਹੀਂ ਕਰਾਂਗੇ ਤਾਂ ਫਿਰ ਬੱਚੇ, ਮੈਂ ਓਨੈਸਟਲੀ ਮੈਂ ਤਰਸ ਆਉਂਦਾ ਹੈ, ਮੈਂ ਤਾਂ ਰੋਣ ਨਿਕਲ ਜਾਂਦਾ। ਉੱਥੇ ਰੋਜ਼ ਦਾ ਕੰਮ ਹੈ। ਸਾਡੇ ਪੰਜਾਬ ਭਵਨ 'ਚ ਤਾਂ 5-10 ਬੱਚੇ ਰੋਜ਼ ਆਉਂਦੇ ਨੇ। ਉਹ ਮੇਰੇ ਕੋਲ ਰਹਿਣ ਨੂੰ ਥਾਂ ਨਹੀਂ, ਮੇਰੇ ਕੋਲ ਫੀਸ ਲਈ ਪੈਸੇ ਨਹੀਂ, ਮੇਰੇ ਕੋਲ ਕੰਮ ਹੈ ਨਹੀਂਗਾ। ਉੱਥੇ ਇਕੋਨਮੀ ਥੋੜੀ ਖਰਾਬ ਹੋਈ ਆ, ਵਿਆਜ ਹਾਈ ਹੋ ਗਏ ਨੇ, ਜੋਬਾਂ ਬਹੁਤ ਸਾਰੇ ਲੇ ਆਫ ਹੋ ਗਏ ਲੋਕ। 10-15 ਫੋਨ ਤਾਂ ਮੈਨੂੰ Punjab 'ਚੋਂ ਰੋਜ਼ ਜਾਂਦੇ, ਮੇਰੀ ਭਤੀਜੀ ਆਈ ਆ, ਭਾਣਜੀ ਆਈ ਆ, ਜੋਬ ਹੈ ਨਹੀਂ। It's not a good time.
ਯਾਨੀ ਕਿ Punjab ਦੇ ਮਾਂ ਪਿਓ ਨੂੰ ਬੇਨਤੀ ਕਰ ਰਹੇ ਹੋ ਕਿ ਆਪਣੇ ਬੱਚੇ ਨੂੰ, ਜਿੱਥੇ 17 18 ਸਾਲ ਦੀ ਕੁੜੀ ਨੂੰ ਆਪਾਂ ਆਪਣੀ ਰਿਸ਼ਤੇਦਾਰੀ 'ਚ ਨਹੀਂ ਭੇਜਦੇ ਇਕੱਲੇ, ਤਾਂ ਸੱਤ ਸਮੁੰਦਰਾਂ ਭੇਜ ਦਿੰਦੇ।
ਵਿੱਚ ਇੱਕ ਮੈਂ ਜ਼ਰੂਰ ਜ਼ਿਕਰ ਕਰਾਂਗਾ, ਸਾਡੇ ਘਰਾਂ ਦੇ ਵਿੱਚ ਨਾ, ਆਮ ਘਰਾਂ ਦੇ ਵਿੱਚ, ਮੇਰੇ ਘਰਾਂ ਦੇ ਵਿੱਚ ਵੀ ਕਈ ਵਾਰੀ ਬੇਸੰਤੋਖੀ ਹੋ ਜਾਂਦੀ, ਮੰਨਦੇ ਆਪਾਂ। ਪਰ ਜੇ ਬੱਚੇ ਦਾ ਫੁੱਫੜ, ਤਾਇਆ, ਚਾਚਾ, ਮਾਸੀ, ਮਾਮਾ ਕੈਨੇਡੇ ਰਹਿ ਰਿਹਾ, ਰੱਬ ਦਾ ਵਾਸਤਾ ਬੱਚਾ ਉਹਦੇ ਕੋਲ ਭੇਜੋ, ਝੁੱਕ ਜੋ ਜੇ ਤੁਹਾਨੂੰ ਲੱਗਦਾ। ਉਹ ਆਪਣੀ ਜ਼ਿੰਮੇਵਾਰੀ ਉਹ ਵੀ ਸਾਂਭਣ। ਅਸੀਂ ਤੇ ਆਪਣੀ ਅਣਖ ਨੂੰ ਕਾਇਮ ਰੱਖਦੇ ਹਾਂ ਤੇ ਚਾਚੇ ਨੂੰ ਨਹੀਂ ਦੱਸਣਾ, ਉਹਦੀ ਹਿੱਕ ਤੇ ਬਹਿ ਕੇ ਦਿਖਾ ਲੈਣਾ। ਇਹ ਕੀ ਗੱਲ ਹੋਈ? ਬੱਚਾ ਭਾਵੇਂ ਰੁੱਲ ਜੇ। ਵੀ ਆਮ ਇਹ ਗੱਲ ਦੇਖਣ ਨੂੰ ਮਿਲਦੀ ਆ, ਨਿਆਣੇ ਦੇ ਬੜੇ ਰਿਸ਼ਤੇਦਾਰ ਨੇ ਉੱਥੇ, ਨਿਆਣਾ ਉਹਨਾਂ ਕੋਲ ਕਿਉਂ ਨਹੀਂ? ਅਸੀਂ ਨਹੀਂ ਭੇਜਦੇ ਜਾਂ ਮੋਹਲੇ ਵੀ ਉਦਾਂ ਦੇ ਹੀ ਆ। ਸੋ ਉਹ ਜਿੱਦਾਂ ਨੂੰ ਛੱਡ ਕੇ ਸਾਡਾ ਜਿਹੜਾ ਅਸਲੀ ਸਰਮਾਇਆ ਆ, ਸਾਡੇ ਬੱਚੇ ਨੇ, ਉਹਨਾਂ ਨੂੰ ਸਾਨੂੰ ਸਾਂਭਣਾ ਚਾਹੀਦਾ।
ਬਿਲਕੁਲ, ਇਹ ਸੀ ਸੁੱਖੀ ਬਾਠ, ਜੋ ਕੈਨੇਡਾ ਦੇ ਵਿੱਚ ਰਹਿੰਦੇ ਨੇ ਅਤੇ ਸੰਸਥਾ ਚਲਾਉਂਦੇ ਨੇ Punjab ਭਵਨ। ਹੁਣ Punjab ਦੇ ਵਿੱਚ ਆਏ ਹੋਏ ਨੇ, ਉਹਨਾਂ ਬੱਚਿਆਂ ਨੂੰ ਪ੍ਰਫੁੱਲਤ ਕਰ ਰਹੇ ਨੇ ਜੋ ਪੰਜਾਬੀ ਤੋਂ ਕਿਤੇ ਨਾ ਕਿਤੇ Punjab ਵਾਸੀ ਵੀ ਵਿਸਰਦੇ ਜਾਂਦੇ ਸੀ। ਕਿਤਾਬਾਂ ਰਾਹੀਂ, ਉਹਨਾਂ ਦੀਆਂ ਰਚਨਾਵਾਂ ਰਾਹੀਂ ਹਜ਼ਾਰਾਂ ਰਚਨਾਵਾਂ ਛਾਪ ਰਹੇ ਨੇ। ਉੱਥੇ ਹੀ ਉਹਨਾਂ ਨੇ Punjab ਦੇ ਜੋ ਮਾਪੇ ਨੇ, ਖਾਸ ਕਰ ਉਹਨਾਂ ਨੂੰ ਅਪੀਲ ਕੀਤੀ ਹੈ ਜੋ ਆਪਣੇ ਬੱਚਿਆਂ ਨੂੰ ਵਿਦੇਸ਼ ਪੜ੍ਹਨ ਲਿਖਣ ਦੇ ਭੇਜਦੇ ਨੇ ਜਾਂ ਫਿਰ ਨੌਕਰੀ ਦੇ ਚੱਕਰ ਤੇ ਭੇਜਦੇ ਨੇ। ਇਹਨਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਅਜਿਹਾ ਕੈਨੇਡਾ ਦੇ ਵਿੱਚ ਕੁਝ ਵੀ ਨਹੀਂ ਜੋ ਤੁਹਾਨੂੰ ਫੋਟੋਆਂ ਦੇ ਵਿੱਚ ਦਿਖਾਈ ਦਿੰਦਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।